ਮੋਰਚੇ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਲੀਡਰ ਪਹੁੰਚੇ ਤੇ 3 ਵਜੇ ਤੋਂ ਲਗਾਤਾਰ ਮੀਟਿੰਗ ਚੱਲ ਰਹੀ ਹੈਗੀ। ਦਿੱਲੀ ਕੂਚ ਨੂੰ ਲੈ ਕੇ ਜਿਹੜਾ ਕੋਈ ਫੈਸਲਾ ਹੈਗਾ ਉਹ ਕਿਸਾਨ ਲੈ ਸਕਦੇ ਨੇ, ਕਿਉਂਕਿ ਦੱਸ ਦਈਏ ਕਿ ਪਿਛਲੇ ਦਿਨੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜਿਹੜਾ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ, ਜਿਸ ਦੇ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਇਹ ਕਿਹਾ ਹੈਗਾ, ਜਿਹੜਾ ਆਪਣਾ ਕਾਡਰ ਹੈ ਕਿਹਾ ਹੈਗਾ ਕਿ ਉਹ ਤਿਆਰ ਰਹਿਣ, ਬਾਰਡਰਾਂ ਦੇ ਉੱਪਰ ਗਿਣਤੀ ਵਧਾਈ ਜਾਵੇ, ਕਿਸੇ ਵੇਲੇ ਵੀ ਜਿਹੜੀ ਦਿੱਲੀ ਕੂਚ ਦੀ ਤਿਆਰੀ ਹੋ ਸਕਦੀ ਹੈ, ਕਿਉਂਕਿ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਕਿਸਾਨ ਜਿਹੜੇ ਦਿੱਲੀ ਜਾਣ ਨੂੰ ਲੈ ਕੇ ਲਗਾਤਾਰ ਹਲਚਲ ਹੈ ਜਿਹੜੀ ਉਹ ਤੇਜ਼ ਕਰਦੇ ਦਿਖਾਈ ਦੇ ਰਹੇ ਨੇ। ਇਹ ਤਸਵੀਰਾਂ ਨੇ ਜਿੱਥੇ ਅਸੀਂ ਖੜੇ ਹਾਂ, ਇੱਥੇ ਲਗਾਤਾਰ ਮਾਹੌਲ ਹਾਲਾਤ ਬਦਲੇ, ਨੁਕਸਾਨ ਵੀ ਹੋਇਆ ਕਿਸਾਨਾਂ ਦਾ। ਬਿਲਕੁਲ ਇਸੇ ਜਗ੍ਹਾ ਦੇ ਉੱਪਰ ਲਗਾਤਾਰ ਜਿਹੜੀਆਂ ਝੜਪਾਂ ਹੁੰਦੀਆਂ ਰਹੀਆਂ, ਤਾਂ ਹੁਣ ਤਸਵੀਰ ਬਦਲ ਚੁੱਕੀ ਹੈ। ਇਹ ਮੇਰੇ ਪਿੱਛੇ ਦੀ ਤੁਸੀਂ ਤਸਵੀਰ ਦੇਖ ਸਕਦੇ ਹੋਗੇ ਕਿ ਇੱਥੇ ਹੁਣ ਕਿਸਾਨਾਂ ਵੱਲੋਂ ਇੱਕ ਜਿਹੜੀ ਮੋਰਚਾ ਬੰਦੀ ਆ ਉਹ ਕੀਤੀ ਗਈ ਹੈ। ਇੱਥੇ ਲਗਾਤਾਰ ਕਿਸਾਨ ਬੈਠਦੇ ਨੇਗੇ ਤੇ ਪਹਿਰਾ ਦਿੰਦੇ ਨੇ ਕਿ ਕੋਈ ਵੀ ਜਿਹੜਾ ਵਿਅਕਤੀ ਹੈ ਉਹ ਬਿਨਾਂ ਕਿਸੇ ਆਗਿਆ ਤੋਂ ਉਸ ਪਾਸੇ ਨਾ ਜਾਵੇ। ਤਾਂ ਇਸ ਨੂੰ ਪੂਰਾ ਇੱਕ ਜਿਹੜਾ ਮੋਰਚਿਆਂ ਦੀ ਤਰ੍ਹਾਂ ਬਣਾਇਆ ਗਿਆ ਹੈਗਾ। ਕਿਸਾਨ ਇੱਥੇ ਬੈਠੇ ਨੇ, ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ ਕਿ ਹਰ ਤਰ੍ਹਾਂ ਦਾ ਪ੍ਰਬੰਧ ਹੈ ਕਿਸਾਨਾਂ ਵੱਲੋਂ। ਆਪਣਾ ਜਿਹੜਾ ਮਿੰਨੀ ਕਿਚਨ ਹੈਗਾ ਉਹ ਤਿਆਰ ਕੀਤਾ ਗਿਆ ਹੈਗਾ ਇੱਥੇ। ਬਿਲਕੁਲ ਬਾਂਸ ਦੇ ਜਿਹੜੇ ਘਰ ਨੇ, ਜਿਸ ਤਰ੍ਹਾਂ ਦਿੱਲੀ ਕਿਸਾਨ ਅੰਦੋਲਨ ਵੇਲੇ ਦਿਖਾਈ ਦਿੰਦੇ ਸੀਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਹਰ ਤਰ੍ਹਾਂ ਦਾ ਪ੍ਰਬੰਧ ਕਿਸਾਨਾਂ ਨੇ ਆਪਣੇ ਰਹਿਣ ਦੇ ਲਈ ਕੀਤਾ ਹੈ। ਗੱਲ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਜੀ ਵਿਪਨ, ਬਲਾਕ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਜੀ।
ਕਿਵੇਂ ਦੇਖਦੇ ਹੋ ਕਿ ਅੱਜ ਜਿਹੜਾ ਐਸਕੇਐਮ ਦੀ ਮੀਟਿੰਗ ਹੋਈ ਹੈ, ਤਾਂ ਹੁਣ ਦੂਸਰੇ ਫੋਰਮਾਂ ਦੇ ਜਿਹੜੇ ਲੀਡਰ ਆਏ ਨੇ, ਤਾਂ ਕਿਸ ਤਰ੍ਹਾਂ ਲੱਗ ਰਿਹਾ ਹੈਗਾ, ਕਿਸ ਤਰ੍ਹਾਂ ਦਾ ਨਤੀਜਾ ਆ ਸਕਦਾ ਹੈਗਾ?
ਦੇਖੋ, ਨਤੀਜਾ ਤਾਂ ਜੀ ਤੁਹਾਡੇ ਸਾਹਮਣੇ ਆ ਜਾਣਾ, ਤਕਰੀਬਨ 1 ਘੰਟਾ 1.5 ਘੰਟਾ ਮੀਟਿੰਗ ਰਹਿ ਗਈ ਹੈ ਜੀ। ਪਰ ਫਿਲਹਾਲ ਜਿਹੜੇ ਸਾਨੂੰ ਇਹ ਲੱਗ ਰਿਹਾ ਕਿ ਅਸੀਂ ਤਾਂ ਦਿੱਲੀ ਜਾਣ ਲਈ ਬਿਲਕੁਲ ਤਿਆਰ ਹਾਂ।
ਤਾਂ ਕਿਵੇਂ ਲੱਗਦਾ ਹੈਗਾ ਕਿ 6 ਮਹੀਨਿਆਂ ਦੇ ਕਰੀਬ ਕਿਸਾਨਾਂ ਨੂੰ ਬੈਠਿਆਂ ਨੂੰ ਹੋ ਗਿਆ, ਗਰਮੀ ਬਹੁਤ ਜ਼ਿਆਦਾ, ਜਿਵੇਂ ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਆਏ ਹੋਗੇ ਤਾਂ ਸਮੱਸਿਆਵਾਂ ਬਹੁਤ ਸਾਰੀਆਂ ਆਉਂਦੀਆਂ ਹੋਣਗੀਆਂ?
ਸਮੱਸਿਆਵਾਂ ਤਾਂ ਖੈਰ ਜੀ ਸਮੱਸਿਆਵਾਂ ਹੀ ਮਸਲੇ ਦਾ ਹੱਲ ਹੈ। ਠੀਕ ਹੈ ਜੀ, ਕਿਉਂਕਿ ਸਾਡੇ ਰਾਹ 'ਚ ਸਮੱਸਿਆਵਾਂ ਹੀ ਆਈਆਂ ਨੇ, ਜੋ ਸਰਕਾਰਾਂ ਬਣਦੀਆਂ ਆਈਆਂ 70 ਸਾਲਾਂ ਤੋਂ ਅਸੀਂ ਸਮੱਸਿਆਵਾਂ ਦਾ ਸਾਹਮਣਾ ਹੀ ਕਰਦੇ ਆਏ ਹਾਂ। ਪਰ ਜਿਹੜੇ ਬੱਚਿਆਂ ਦੇ ਆਉਣ ਦੀ ਗੱਲ ਹੈ, ਜਦੋਂ ਹਾਈ ਕੋਰਟ ਨੇ ਫੈਸਲਾ ਕੀਤਾ ਸੀ ਕਿ ਹਰਿਆਣਾ ਸਰਕਾਰ ਰਸਤੇ ਖੋਲੇ, ਤਾਂ ਸਾਡੇ ਪੰਜਾਬ 'ਚ ਬੈਠੇ ਕਿਸਾਨਾਂ ਦਾ ਇੱਕ ਜਿਹੜਾ ਉਤਸ਼ਾਹ ਵੱਧ ਗਿਆ ਸੀ। ਇਸ ਕਰਕੇ ਜਿਹੜੇ ਬੱਚੇ ਹੈ, ਹੋਰ ਸਾਡੇ ਨੌਜਵਾਨ ਵੀਰ ਹੈ, ਬਜ਼ੁਰਗ ਮਾਤਾਵਾਂ ਨੇ, ਭੈਣਾਂ ਨੇ, ਉਹਨਾਂ ਨੇ ਬਾਰਡਰ ਲਾਉਣਾ ਸ਼ੁਰੂ ਕਰ ਦਿੱਤਾ ਸੀ ਤਾਂ ਜੋ ਅਸੀਂ ਦਿੱਲੀ ਵੱਲ ਕੂਚ ਕਰੀਏ।
ਤਾਂ ਅੱਜ ਜਿਹੜੇ ਨੇਤਾ ਨੇ ਉਹ ਮੀਟਿੰਗ ਕਰ ਰਹੇ ਨੇਗੇ, ਤਾਂ ਹਾਈ ਕੋਰਟ ਨੇ ਵੀ ਇੱਕ ਫੈਸਲਾ ਸੁਣਾਇਆ ਹੈਗਾ। ਹਾਈ ਕੋਰਟ ਦੇ ਫੈਸਲੇ ਨੂੰ ਕਿਸਾਨ ਖਨੌਰੀ ਬਾਰਡਰ ਤੇ ਜਿਹੜੇ ਤੁਸੀਂ ਬੈਠੇ ਹੋ ਉਹ ਕਿਵੇਂ ਦੇਖਦੇ ਹੋਗੇ?
ਮਾਨਯੋਗ ਹਾਈ ਕੋਰਟ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ ਹੈ, ਕਿਉਂਕਿ ਇਹ ਉਹਨਾਂ ਨੇ ਕਲੀਅਰ ਕਰਤਾ ਕਿ ਜਿਹੜਾ ਰਸਤਾ ਉਹ ਕਿਸਾਨਾਂ ਨੇ ਨਹੀਂ ਰੋਕਿਆ। ਜਿੱਦਾਂ ਕਿ ਹਰਿਆਣਾ ਸਰਕਾਰ ਵੱਲੋਂ ਇਹ ਕਹਿ ਰਿਹਾ ਸੀ ਕਿ ਕਿਸਾਨ ਰਸਤਾ ਰੋਕੀ ਬੈਠੇ ਆ, ਪਰ ਮਾਨਯੋਗ ਹਾਈ ਕੋਰਟ ਨੇ ਬਹੁਤ ਵਧੀਆ ਇਹ ਫੈਸਲਾ ਲਿਆ ਕਿ ਹਰਿਆਣਾ ਸਰਕਾਰ ਜਿਹੜਾ ਬਾਰਡਰ ਖੋਲੇ ਤੇ ਕਿਸਾਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਦੇਵੇ। ਪਰ ਹਰਿਆਣਾ ਸਰਕਾਰ ਇਹ ਕਹਿ ਰਹੀ ਹੈ ਕਿ ਕਿਸਾਨ ਅੱਗੇ ਜਾ ਕੇ ਮਾਹੌਲ ਖਰਾਬ ਕਰਨਗੇ, ਜਦ ਕਿ ਤੁਸੀਂ ਕਵਰੇਜ ਕਰ ਰਹੇ ਹੋ 153 ਦਿਨ ਦੇ ਵਿੱਚੋਂ ਉਹਨਾਂ ਦੇ ਹਾਈਜੈਟ ਕੈਮਰੇ ਲੱਗੇ ਹੋਏ ਨੇ। ਕਿਸੇ ਵੀ ਕਿਸਾਨ ਕੋਲੇ, ਕਿਸੇ ਵੀ ਆਗੂ ਕੋਲੇ ਬਿਨਾਂ ਝੰਡੇ ਤੋਂ ਕੋਈ ਹਥਿਆਰ ਨਹੀਂ ਸੀ।
ਇੱਕ ਆਪਦੇ ਨਾਅਰੇ ਸੀ, ਇੱਕ ਟਰੈਕਟਰ ਸੀ, ਟਰਾਲੀਆਂ ਸੀ ਤੇ ਝੰਡੇ ਸੀ। ਸਾਡੇ 25 ਟਰੈਕਟਰ ਇੱਥੇ ਭੰਨੇ ਆ, ਜਿਨ੍ਹਾਂ ਤਕਰੀਬਨ ਕਰੋੜ ਰੁਪਏ ਦਾ ਨੁਕਸਾਨ ਹੈ। ਹਜੇ ਵੀ ਸਾਨੂੰ ਜੇ ਇਹ ਕਹਿਣਗੇ ਕਿ ਇਹ ਫਿਰਕਾ ਪ੍ਰਸਤ ਹੈ ਜਾਂ ਇਹ ਅੰਦੋਲਨ ਖਰਾਬ ਕਰਦੇ ਆ ਜਾਂ ਇਹ ਮਾਹੌਲ ਖਰਾਬ ਕਰਦੇ ਆ, ਤਾਂ ਫਿਰ ਇਸ ਤੋਂ ਇਲਾਵਾ ਸਾਡੇ ਕੋਲੇ ਸ਼ਾਂਤੀ ਦਾ ਕੋਈ ਹੋਰ ਸਾਧਨ ਨਹੀਂ ਹੈ।
ਜਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਬੈਠੇ ਹੋਗੇ, ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਹੋਣਾ, ਉਰੇ ਗਰਮੀ ਬਹੁਤ ਜ਼ਿਆਦਾ ਹੈਗੀ, ਤਾਂ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲਾਂ ਸਾਡੇ ਬਜ਼ੁਰਗਾਂ ਨੇ ਅੰਦੋਲਨ ਲੜੇ, ਬਜ਼ੁਰਗਾਂ ਤੋਂ ਦੇਖ ਕੇ ਅਸੀਂ ਅੱਜ ਜਥੇਬੰਦੀਆਂ ਨਾਲ ਜੁੜ ਕੇ ਆਪਦੇ ਜ਼ਮੀਨ ਬਚਾਉਣ ਲਈ ਖੜੇ ਹਾਂ। ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਇਸ ਚੀਜ਼ ਦੀ ਸਿੱਖਿਆ ਨਾ ਦੇਵਾਂਗੇ ਜਾਂ ਇਹਨਾਂ ਨੂੰ ਇਹ ਚੀਜ਼ ਮਾਹੌਲ ਨਾ ਦਿਖਾਵਾਂਗੇ, ਤਾਂ ਇਹ ਖੇਤੀ ਨੂੰ ਟੁੱਟ ਜਾਣਗੇ। ਇਸ ਲਈ ਮੁਸੀਬਤ ਸਾਨੂੰ ਕੁਛ ਨਹੀਂ ਕਹਿੰਦੀ, ਮੁਸ਼ਕਲ ਸਾਨੂੰ ਕੁਛ ਨਹੀਂ ਕਹਿੰਦੀ। ਜਿਹੜੀ ਇਹਨਾਂ ਦੀ ਸਟੱਡੀ ਹੈ ਉਹ ਆਨਲਾਈਨ ਚੱਲ ਰਹੀ ਹੈ, ਪਰ ਫਿਰ ਵੀ ਜੇ ਇੱਥੇ ਕੁਛ ਅੱਜ ਆਏ ਨੇ, ਇੱਥੇ ਸਿੱਖੇ ਨੇ, ਤਾਂ ਇਹਨਾਂ ਦੇ ਮਨ 'ਚ ਇਹ ਹੋਊਗਾ ਕਿ ਅਸੀਂ ਅੱਜ ਖੇਤੀ ਲਈ ਆਏ ਹਾਂ, ਆਪਦੇ ਪਿਤਾ ਪੁਰਖੀ ਖੇਤੀ ਬਚਾਉਣ ਦੇ ਲਈ ਅਸੀਂ ਬਾਰਡਰਾਂ 'ਤੇ ਖੜ੍ਹੇ ਹਾਂ।
ਤਾਂ ਬੱਚੇ, ਕੀ ਨਾਮ ਹੈ ਆਪਣਾ?
ਹਰਸ਼ਾਨ ਸਿੰਘ।
ਹਰਸ਼ਾਂਤ, ਕਦੋਂ ਤੋਂ ਇੱਥੇ ਆਓਗੇ ਤੁਸੀਂ?
ਪਰਸੋਂ ਤੋਂ।
ਠੀਕ ਹੈ, ਤਾਂ ਤੁਹਾਨੂੰ ਪਤਾ ਵੀ ਕਿਹੜੀਆਂ ਮੰਗਾਂ ਲਈ ਜਿਹੜੇ ਤੁਹਾਡੇ ਪਿਤਾ ਨੇ ਉਹ ਲੜ ਰਹੇ ਨੇ ਜਾਂ ਦੂਸਰੇ ਕਿਸਾਨ ਲੜ ਰਹੇ ਨੇਗੇ?
ਕਣਕ ਦਾ ਭਾਅ ਵਧਾਉਣ।
ਅੱਛਾ, ਤਾਂ ਤੁਹਾਨੂੰ ਲੱਗਦਾ ਉਰੇ ਕੀ ਸਿੱਖਣ ਨੂੰ ਮਿਲਦਾ ਹੈਗਾ? ਤਾਂ ਸ਼ਰਮਾ ਗਏ ਨੇਗੇ। ਤਾਂ ਇੱਥੇ ਬਜ਼ੁਰਗ ਨੇਗੇ ਸਾਡੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ?
ਕੀ ਦਾ ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕਦੋਂ ਤੋਂ ਇੱਥੇ ਬੈਠੇ ਹੋਗੇ?
ਇਹ ਤੇ 13 ਤਰੀਕ ਤੋਂ ਬੈਠੇ, 13 ਫਰਵਰੀ ਦੇ ਜੀ।
ਠੀਕ ਹੈ, ਤਾਂ ਕਿਸ ਤਰ੍ਹਾਂ ਦਾ ਉਰੇ ਮਾਹੌਲ ਹੁੰਦਾ, ਜਿਵੇਂ ਤੁਸੀਂ ਬਿਲਕੁਲ ਬਾਰਡਰ ਦੇ ਨਜ਼ਦੀਕ, ਪਰਲੇ ਪਾਸੇ ਪੁਲਿਸ ਬਲ ਬਹੁਤ